ਨਾਉ ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ।
ਆਪ ਧਾਰੀ ਸਭ ਕੀ ਉਸਤਤ ਕਰੋ ਸੰਤ ਮੀਤ। ਸੁਖਮਨੀ ਸਹਿਜ ਗੋਬਿੰਦ ਪੁਨ ਨਾਮ। ਸਰਬ ਇੱਛਾ ਤਾ ਕੀ ਪੂਰਨ ਹੋਏ। ਸਭ ਤੇ ਊਚ ਪਾਏ ਅਸਥਾਨ। ਹਰ ਤਨ ਕਾਢ ਚਲੈ ਜਨ ਸੋਏ। ਖੇਮ ਸਾਤ ਰਿੱਧ ਨਵ ਨਿਧ। ਵਿਦਿਆ ਤਪ ਜੋਗ ਪ੍ਰਭ ਧਿਆਨ। ਚਾਰ ਪਦਾਰਥ ਕਮਲ ਪਰਗਾ। ਸੁੰਦਰ ਚਤੁਰ ਤਤ ਕਾ ਬੇਤਾ। ਏ ਪਰ ਤਿਸ ਜਨ ਕੈ ਮੁਖ ਭਜੇ।
ਜਪੇ ਮਨ ਹੋਏ। ਤੇ ਜਮ ਤੇ ਛੂਟੇ। ਵਸੇ ਸੁਨੇ ਲਾਏ ਪਰੀਤ ਜਿਸ ਮਨ ਆ। ਰਨ ਤਾ ਕਾ ਦੂਖ ਨਿਵਾਰੇ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ ਏਕ ਮਾ ਬਿਨਸੇ ਪੈ ਪਰਮ ਨਾਮ। ਨਿਰਮਲਤਾ ਕੇ ਕਰਮ ਤੇ ਊਚਤਾ ਕੀ ਸੋਭਾ ਬਨੀ। ਨਾਨਕ ਗੁਣ ਨਾਮ ਸੁਖ ਮਾਨੀ। ਸਾਧ ਨਾਮ ਨਿਰਮਲਤਾ ਕੇ ਕਰਮ ਊਚਤਾ ਕੀ ਸੋਭਾ ਬਨੀ। ਨਾਨਕ ਗੁਣ ਨਾਮ ਸੁਖ ਮਾਨੀ। ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ ਜਾਂ ਤੇਰਾ ਬੰਦਾ। ਕਤ ਨਾ ਛੂਟੀ ਬਖਸ਼ੰਦਾ। ਸੁਖ ਪਾਇਆ ਮਿਲ ਗੁਰ ਗੋਬਿੰਦਾ ਸਵਾਰੀਆ। ਸੁਖ ਪਾਇਆ ਮਿਲ ਗੁਰ ਗੋਬਿੰਦਾ। ਗੁਰਜੂ ਪਿਤਾ ਮਾਤਾ ਧਰਤ ਮਹਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਜ਼ੂਰ। ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਥਾਂ ਦੇ ਦਰਬਾਰ ਦਰ ਮੰਗੇ ਥਾਂ ਦੇ ਦਰਬਾਰ, ਦਰ ਮੰਗੇ ਦੇ ਦਰਬਾਰ। ਤੇ ਕਰੇ ਗੋ ਮੇਰੀ ਤੁਧ ਬਿਨ ਸੁਰਤ ਕਰੇ ਗੋ ਮੇਰੀ, ਤੁਧ ਬਿਨ ਸੁਰਤ ਕਰੇ ਗੋ ਮੇਰੀ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਤੁਮ ਤਨ ਕਹੇ ਉਦਾਰ ਤਿਆਗੀ, ਤੁਮ ਦਰਸ਼ਨ ਦੀਜੈ, ਦੀਜੈ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਮਾਂਗੋ ਕਾਹੇ ਰੰਗ ਸਭ ਦੇਖੋ, ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਜੈ ਦਿਓ ਨਾਮਾ ਦੇਖ ਸੁਦਾਮਾ, ਜੈ ਦਿਓ ਨਾਮਾ ਦੇਖ ਸੁਦਾਮਾ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਕਹਿ ਕਬੀਰ ਤੁਮ ਸਮਰਥ ਦਾਤੇ, ਕਹਿ ਤੁਮ ਸਮਰਥ ਦਾਤੇ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਮਾਤ ਬੋਲ ਤਖਤ ਦੀਨ। ਗੁਰੂ ਰਾਮਦਾਸ, ਗੁਰੂ ਰਾਮਦਾਸ। ਚਤਰ ਸਿੰਘਾਸਨ ਦੇਖਨੀ।
ਗੁਰ ਅਰਜਨ ਸਿਰ ਦੇ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਗਾਇਓ। ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸਰਨਾਈ।
ਸਤਿਗੁਰ ਨਾਨਕ
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕਰ ਕਰ ਬਾਬਾ ਗਾਵੀਐ,
ਕਰ ਬਾਬਾ ਗਾਵੀਐ,
ਕਰ ਕਰ ਬਾਬਾ ਗਾਵੀਐ।
ਭਜਨ ਤਾਲ ਮਿਰਦੰਗ ਬਾਬਾ।
ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਧਿਆਈਐ।
ਤੇਗ ਬਹਾਦਰ ਸਿਮਰਿਆ। ਤੇਗ ਬਹਾਦਰ ਸਿਮਰਿਆ। ਸਭ ਥਾਈ ਹੋਏ ਸਹਾਏ, ਬਹਾਦਰ ਸਿਮਰਿਆ। ਨੌ ਨਿਧ ਆਵੇ ਤਾਏ, ਸਭ ਥਾਈ ਹੋਏ ਸਹਾਏ, ਬਹਾਦਰ ਸਿਮਰਿਆ। ਸਤਨਾਮ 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 ਜੀ। ਵਾਹਿਗੁਰੂ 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 ਜੀ। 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 ਸਤਨਾਮ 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 ਜੀ। ਵਾਹਿਗੁਰੂ ਜੀ। ਸਤਨਾਮ ਸਤਨਾਮ ਨਾਮ ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।